ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦਿਦਾਰੇ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਦਦਾਰੇ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
94171 54691।
ਠੀਕ ਆ ਜੀ। ਸੂਆ ਕਿੰਨਵਾਂ ਸੂਈ ਹੈ ਝੋਟੀ ਜੀ?
ਪਹਿਲਾ ਪਹਿਲਾ ਸੂਆ ਜੀ।
ਪਹਿਲਾ ਸੂਆ ਜੀ। ਦੰਦੋ ਜੀ?
ਚੌਕ ਦੇ ਦੰਦ ਚੱਕੇ ਆ ਜੀ ਇਹਨੇ।
ਹਾਂ, ਚੌਗੀ ਹੈ ਜੀ, ਜਾਣੀ ਸਟਾਰਟ ਹੀ ਕੀਤੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਇਹ ਜੀ 15 ਤਰੀਕ ਨੂੰ ਸ਼ਾਮ ਨੂੰ 7 ਵਜੇ।
ਠੀਕ ਆ ਜੀ, ਅੱਜ 19 ਹੋ ਗਈ, 4 ਦਿਨ ਹੋ ਗਏ।
ਹਾਂ, 4 ਵਜੇ।
ਜੇਰ ਡਨ ਹੈ ਜੀ?
ਹਾਂ ਜੀ, ਬਿਲਕੁਲ ਉਹਨੂੰ ਉਸੇ ਟਾਈਮ ਹੀ ਪੈ ਗਈ ਸੀ ਜੀ, 2 ਘੰਟਿਆਂ ਬਾਅਦ ਹੀ ਪੈ ਗਈ ਸੀ ਜੀ।
ਠੀਕ ਹੈ ਜੀ। ਠੀਕ ਆ, ਬੱਚਾ ਕੀ ਦਿੱਤਾ ਜੀ?
ਕੱਟਾ ਜੀ ਮਗਰ ਇਹਦੇ।
ਬੱਚਾ ਮਗਰ ਆ ਜਾਂਦਾ ਕੱਟਾ। ਠੰਡੀ ਸੀਲ ਹੈ ਜੀ?
ਬਹੁਤ ਵਧੀਆ ਜੀ ਵੀਰੇ।
ਠੀਕ ਹੈ ਜੀ। ਕਿੰਨਾ ਬੌਲਾ ਤਿਆਰ ਹੈ ਜੀ?
ਬੌਲਾ ਵੀਰੇ ਅਜੇ ਤਾਂ ਭਲਾਂ 'ਚ ਹੀ ਹੈ ਇਹ, ਮੰਨ ਕੇ ਚਲੋ ਵੀ 8 ਕਿਲੋ ਹੈ ਜੀ।
ਠੀਕ ਹੈ ਜੀ। ਕਿੰਨਾ ਬਾਜੂ ਦੁੱਧ ਜੀ?
ਦੁੱਧ ਬਾਈ ਜੀ ਹੁਣ ਇਹ ਤਾਂ ਸੇਵਾ ਤੇ, ਹੁਣ ਆਪਾਂ ਇਹ ਨਹੀਂ ਨਾ ਕਹਿ ਸਕਦੇ, ਉਹ ਤਾਂ ਅਗਲੇ ਸੇਵਾ ਕਰਦੇ ਹਾਂ। ਇਹਦੀ ਮਾਂ ਨੇ ਦੂਜੇ ਸੂਏ 14-15 ਕਿਲੋ ਦੁੱਧ ਦਿੱਤਾ ਸੀ।
ਠੀਕ ਹੈ ਜੀ।
ਹੂੰ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ, ਚੌਗੀ ਆ, ਚੱਕਣੇ ਸ਼ੁਰੂ ਹੀ ਕੀਤੇ ਆ। ਬਾਕੀ ਕੁੰਡਾ ਸਿੰਗ ਆ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਅੰਦਾਜ਼ਾ ਜੀ, ਬਾਈ ਦੇ ਮੋਢੇ ਦੇ ਨੇੜੇ ਹੀ ਜਾਂਦੀ ਹੈ ਜੀ। 4 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ ਜੀ। ਹਜੇ ਕਰਮ ਵਾਲੀ ਭਲਾਂ ਪਾਈ ਫਿਰਦੀ ਆ, ਕਿਉਂਕਿ ਪਹਿਲੇ ਦੂਜੇ ਸੂਏ ਪਸ਼ੂ ਪਾ ਹੀ ਜਾਂਦਾ। ਇੱਧਰ ਨੂੰ ਮੋੜ ਲਈ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਕੱਦ ਕਾਠ ਚੰਗਾ, ਕੁੰਡਾ ਸਿੰਗ ਆ ਜੀ, ਬਾਕੀ ਵਜਨ ਵਜੂਦ ਚੰਗਾ, ਥਣਾਂ ਦੇ ਸਾਈਜ਼ ਸੋਹਣੇ। ਹੁਣ ਤੁਹਾਨੂੰ ਬੈਕ ਤੋਂ ਦਿਖਾ ਦਿੰਨੇ ਆ ਜੀ। ਬਾਈ ਦੱਸਦਾ ਕਿੰਨਾ ਬੋਲਾ ਤਿਆਰ ਆ ਜੀ?
8 ਕਿਲੋ ਆ ਬਾਈ ਇਹਦਾ।
ਠੀਕ ਆ ਜੀ, 8 ਕਿਲੋ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ, ਕਿਉਂਕਿ ਵੀਰੇ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ। ਬੱਚਾ ਮਗਰ ਆ ਜਾਂਦਾ ਜੀ ਕੱਟਾ। ਬਾਈ ਦੱਸਦਾ ਕਿ ਸੀਲ ਸਲਾਗਾ ਥੋੜਾ ਜਿਹਾ ਉੱਪਰਾ ਕਰਦੀ ਆ, ਕਿਉਂਕਿ ਬਾਈ ਦੇ ਪਸ਼ੂ ਸਾਈਡ ਤੇ ਆ ਜੀ ਤੇ ਉੱਪਰਾ ਬੰਦਾ ਇੱਥੇ ਆਉਂਦਾ ਨਹੀਂਗਾ, ਤਾਂ ਕਰਕੇ ਉੱਪਰਾ ਕਰੀ ਜਾਂਦੀ ਹੈ ਜੀ। ਬਾਕੀ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ, ਅੱਗੇ ਜਿੰਨਾ ਤੁਸੀਂ ਕਰ ਲਓਗੇ ਜੀ ਸੇਵਾ, ਓਨਾ ਲੈ ਲਓਗੇ ਜੀ। ਤੇ ਬਾਕੀ ਠੰਡੀ ਸੀਲ ਆ, ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਬਾਈ?
ਨਹੀਂ ਵੀਰੇ, ਸਹੀ ਹੈ ਜੀ।
ਠੀਕ ਆ, ਤੇ ਡਿਮਾਂਡ ਵੀਰੇ ਦੀ?
ਕੋਈ ਡਿਮਾਂਡ ਵੀਰੇ ਦਾ 1,30,000।
ਹੋ ਜੂ ਮਾਣ ਤਾਣ ਜੀ?
ਬਸ ਕਰ ਦਿਆਂਗੇ ਜੀ, ਓਨਾ ਕੁ ਕਰਾਂਗੇ ਬਸ, ਛੋੜ ਛੱਪੇ ਵਾਲਾ ਹੀ ਹੈ ਜੀ, ਬਾਹਲਾ ਨਹੀਂ।
ਠੀਕ ਹੈ ਜੀ, 1,30,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦੇ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।